ਲਓ ਜੀ, ਅੱਜ ਆਪਾਂ ਖੜ੍ਹੇ ਆ ਪਿੰਡ ਗਿਆਨਾ, ਜਿਹੜਾ ਕਿ ਕਣਕਵਾਲ ਰਿਫਾਈਨਰੀ ਦੇ ਨੇੜੇ ਆ, ਹਨਾ। ਤੇ ਇਹ ਗਿਆਨੇ ਦਾ ਖੂਹ। ਤੇ ਇੱਕ ਇਸ ਪਿੰਡ ਦੀ ਖਾਸੀਅਤ ਹੋਰ ਆ, ਕਿਸੇ ਖਾਸ ਬੰਦੇ ਕਰਕੇ ਇਸ ਪਿੰਡ ਨੂੰ ਜਾਣਿਆ ਜਾਂਦਾ, ਹਨਾ। ਪਿੰਡਾਂ ਵਰਗਾ ਪਿੰਡ ਆ, ਪਰ ਇਸ ਪਿੰਡ ਦੇ ਵਿੱਚ ਜਿਹੜੇ ਹੀਰੇ ਵਸਦੇ ਆ, ਹਨਾ, ਉਹਨਾਂ ਦੀ ਜਿਹੜੀ ਪਛਾਣ ਆ ਉਹ ਪੂਰੀ ਦੁਨੀਆ ਦੇ ਵਿੱਚ ਆ, ਕੋਈ ਲੁਕੇ ਹੋਏ ਨਹੀਂ। ਤਾਂ ਅੱਜ ਮੇਰੇ ਨਾਲ ਬਾਈ ਅਮਰੀਕ ਸਿੰਘ ਢਿੱਲੋਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮਤਲਬ ਢਿੱਲੋਂ ਬਠਿੰਡੇ ਵਾਲੇ।
ਜੀ।
ਤਾਂ ਮੈਂ ਤਾਂ ਢਿੱਲੋਂ ਬਠਿੰਡੇ ਵਾਲੇ ਨਹੀਂ ਕਹੂੰਗਾ, ਮੇਰਾ ਤਾਂ ਭਾਈ ਆ ਛੋਟਾ।
ਬਿਲਕੁਲ, ਬਿਲਕੁਲ, ਸਭ ਦੇ ਭਾਈ ਆਪਾਂ।
ਤਾਂ ਅੱਜ ਇਹਨਾਂ
ਇੱਕ ਨਾਮ ਆ, ਨਾਮ ਦਿੱਤਾ ਹੋਇਆ ਭਰਾਵਾਂ ਨੇ।
ਹਾਂ, ਨਹੀਂ, ਪ੍ਰਮਾਤਮਾ ਦੀ ਬਹੁਤ ਮਿਹਰ ਆ ਬਾਈ ਤੁਹਾਡੇ ਤੇ, ਹਨਾ। ਜੋ ਤੁਸੀਂ ਪਹਿਲਾਂ ਤਾਂ ਸੋਸ਼ਲ ਮੀਡੀਆ ਤੇ, ਬਾਕੀ ਹੁਣ ਵੈਸੇ ਵੀ ਜ਼ਿੰਦਗੀ ਦੇ ਵਿੱਚ ਜੋ ਬਿਜ਼ਨਸ ਵਗੈਰਾ ਚਲਾ ਰਹੇ ਹੋ ਤੁਹਾਡੇ, ਹਨਾ, ਸਫਲ ਹੋ ਰਹੇ ਆ ਤੇ ਉਮੀਦ ਇਹ ਕਰਦੇ ਆ ਵੀ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਵਾਹਿਗੁਰੂ ਹੋਰ ਤਰੱਕੀ ਦੇਵੇ, ਹਨਾ।
ਜੀ, ਜੀ।
ਤਾਂ ਬਹੁਤ ਵਧੀਆ ਲੱਗਿਆ ਅੱਜ ਬਾਈ ਨੂੰ ਮਿਲ ਕੇ।
ਬਾਈ ਨੇ ਮਾਰਿਆ ਫੋਨ, ਬਾਈ ਕਹਿੰਦਾ ਵੀ ਕਿੱਥੇ ਆ? ਮੈਂ ਕਿਹਾ ਇੱਥੇ ਆ, ਜਿੱਥੇ ਤੂੰ ਆਖੇਂ ਉੱਥੇ ਹੀ ਪ੍ਰਗਟ ਹੋ ਜਾਂਦੇ ਆ। ਤੇ ਸਹੀ ਮੈਨੂੰ ਲੱਗਦਾ 2 ਕੁ ਮਿੰਟਾਂ ਦੇ ਵਿੱਚ ਮੈਂ ਆ ਗਿਆ ਖੇਤੋਂ ਸੀ।
ਹਾਂ, ਨਾ ਇੱਕ ਖਾਸੀਅਤ ਹੋਰ ਬਾਈ ਦੀ ਇਹ ਵੀ ਆ ਵੀ ਮੈਂ ਜਿਵੇਂ ਲੋਕ ਕਹਿੰਦੇ ਨਾ ਵੀ ਆਮ ਤੋਂ ਖਾਸ ਬੰਦੇ ਹੋ ਗਏ ਇਹ ਹੁਣ, ਹਨਾ।
ਉਹ ਨਹੀਂ।
ਚਲੋ ਰੁਝੇਵੇਂ ਵੀ ਇੰਨੇ ਹੁੰਦੇ ਆ ਵੀ ਬੰਦੇ, ਹਨਾ, ਬਿਜੀ ਹੋ ਜਾਂਦਾ ਕਿਉਂਕਿ ਕੰਮ ਧੰਦੇ ਇੰਨੇ ਹੋ ਜਾਂਦੇ ਆ। ਤਾਂ ਮੈਂ ਦੋ ਵਾਰੀ ਪਰਤਿਆਇਆ, ਇੱਕ ਦਿਨ ਪਹਿਲਾਂ ਬਾਈ ਨੂੰ ਅਜਮਾ ਕੇ ਦੇਖਿਆ ਸੀ, ਮੈਂ ਫੋਨ ਲਾਇਆ ਸੀ, ਮੈਂ ਕਿਹਾ ਦੇਖਾਂਗੇ ਫੋਨ ਚੱਕਦਾ ਕਿ ਨਹੀਂ। ਤਾਂ ਇਸ ਨੇ ਬਾਈ ਅਮਰੀਕ ਨੇ ਮਤਲਬ ਮੈਨੂੰ ਲੱਗਦਾ ਵੀ 2 ਕੁ ਘੰਟੇ ਵੱਜੀਆਂ ਹੋਣਗੀਆਂ ਉਦੋਂ ਫੋਨ ਚੱਕਿਆ। ਤੇ ਅੱਜ ਵੀ ਮੈਂ ਲਾ ਕੇ ਦੇਖਿਆ।
ਉਹ ਐਡੀ ਗੱਲ ਨਹੀਂ, ਇੰਨਾ ਤੂੰ
ਮੈਨੂੰ ਇਹ ਸੀ, ਮੈਂ ਕਿਹਾ ਬਾਹਰ ਹੋਊਗਾ, ਚਲੋ ਬਿਜੀ ਹੋਊ ਕੰਮ ਧੰਦਿਆਂ 'ਚ, ਪਤਾ ਨਹੀਂ ਮੇਰੀ ਕਿਸਮਤ ਆ ਜਾਂ ਹਨਾ ਵੀ ਮਿਲਣਾ ਸੀਗਾ। ਤਾਂ ਜਦੋਂ ਮੈਂ ਫੋਨ ਕਰਿਆ, ਨਾਲ ਦੀ ਨਾਲ ਦੂਜੀ ਤੀਜੀ ਬੈਲ ਤੇ ਫੋਨ ਚੱਕਿਆ ਤੇ ਆ ਬਾਈ ਹਾਜ਼ਰ ਆ ਆਪਣੇ
ਭਰਾ ਜਿਨ੍ਹਾਂ ਦੇ ਨੰਬਰ ਉਦੋਂ ਦੇ ਸੇਵ ਆ ਜਦੋਂ ਆਪਾਂ ਢਿੱਲੋਂ ਬਠਿੰਡੇ ਵਾਲੇ ਵੀ ਨਹੀਂ ਬਣੇ ਸੀਗੇ।
ਹਾਂ, ਤੇ ਇਹ ਉਦੋਂ
ਬਣੇ ਸੀ ਨਾ, ਉਦੋਂ ਦੇ ਸੇਵ ਆ ਤੇ ਉਹ ਪੁਰਾਣੇ ਨੰਬਰ ਤਾਂ ਐਂ ਲੱਗਦਾ ਹੁੰਦਾ ਵੀ ਯਾਰ ਕਦੋਂ ਆਵੇ ਉਹਨਾਂ ਪੁਰਾਣੇ ਨੰਬਰਾਂ ਦਾ
ਉਹ ਕਾਲਜ ਲਾਈਫ ਵੇਲੇ ਦੇ ਅਸੀਂ ਆੜੀ ਆ, ਜਦੋਂ ਦੀਪ ਬੱਸ ਤੇ ਜਾਂਦੇ ਹੁੰਦੇ ਸੀ।
ਹਾਂ, ਬਿਲਕੁਲ।
ਗੁਰੂ ਕਾਸ਼ੀ।
ਗੁਰੂ ਕਾਸ਼ੀ ਗੋਲਡਨ ਸਾਰੀਆਂ।
ਗੁਰੂ ਕਾਸ਼ੀ ਬੱਸਾਂ ਤੇ ਅਸੀਂ ਜਾਂਦੇ, ਟਿਕਟ ਕੱਟਣ ਪਿੱਛੇ ਅਸੀਂ ਕੰਡਕਟਰ ਨਾਲ ਲੜਦੇ ਵੀ ਰਹੇ ਆ, ਇਕੱਠੇ ਜਾਂਦੇ ਆਉਂਦੇ ਰਹੇ, ਹਨਾ।
ਬੜਾ ਬੜਾ ਵਾਲੀਆਂ ਯਾਦਾਂ ਘੈਂਟ ਸੀਗੀਆਂ।
ਇਹ ਉਸ ਟਾਈਮ ਉਸ ਟਾਈਮ ਦੀਆਂ ਆੜੀਆਂ ਭਾਈ ਉਵੇਂ ਹੀ ਚੱਲੀ ਜਾਂਦੀਆਂ, ਹਨਾ। ਤਾਂ ਇਦਾਂ ਪ੍ਰਮਾਤਮਾ ਬਣਾਈ ਰੱਖੇ। ਹਾਂ, ਠੀਕ ਹੈ ਬਾਈ, ਧੰਨਵਾਦ।
ਸਹੀ ਹੈ, ਮਿਲਦੇ ਜੁਲਦੇ ਰਿਹਾ ਕਰੋ ਯਾਰ, ਜਦੋਂ ਕਿ ਕਿਸੇ ਦੇ ਇੱਕ ਦੂਜੇ ਦੇ ਪਿੰਡ 'ਚ ਜਾਂਦੇ ਆ ਜਾਂ ਪੁਰਾਣੇ ਯਾਰ ਮਿੱਤਰ ਮਿਲਦੇ ਆ ਤਾਂ ਪੁਰਾਣੀਆਂ ਯਾਦਾਂ ਸਾਂਝੀਆਂ ਕਰਕੇ। ਹੁਣ ਵਾਲੇ ਮਾਹੌਲ ਠੀਕ ਆ, ਹਰੇਕ ਬੰਦਾ ਤਰੱਕੀ ਕਰ ਗਿਆ, ਸਕਸੈਸ ਕਰ ਗਿਆ। ਤਾਂ ਜਿਹੜੇ ਉਹ ਪਹਿਲਾਂ ਵਾਲੇ ਮਾਹੌਲ ਆ ਜਾਂ
ਉਹ ਰਿਸ਼ਤੇ ਦੁਬਾਰੇ ਹੁਣ ਵਾਲਿਆਂ 'ਚ ਨਹੀਂ ਦੇਖਣ ਨੂੰ ਮਿਲਦੇ। ਜਿਵੇਂ ਆਪਾਂ ਮਿਲੇ ਹਨਾ, ਭਰਾਵਾਂ ਵਾਂਗੂ ਖੁਸ਼ੀ ਹੋਈ, ਤੇ ਹੁਣ ਉਦਾਂ ਦਾ ਨਹੀਂ ਮਾਹੌਲ। ਠੀਕ ਹੈ ਵੀਰੇ, ਓਕੇ।